ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਪੁੱਛਦੇ ਆਂ ਬਾਈ ਜੀ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਜੀ, ਵਧੀਆ ਚੱਲੀ ਜਾਂਦਾ।
ਤੇ ਕਿਵੇਂ ਰਿਹਾ ਬਾਈ ਪਿਛਲੀਆਂ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਹੈ ਵੀਰੇ, ਵਧੀਆ ਮਾਲ ਵਿਕੀ ਜਾਂਦਾ ਚਲੋ ਆਪਣਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਬਹੁਤ ਵਧੀਆ ਹੈਗਾ।
ਤੇ ਉਹ ਮਾਲ ਤੁਹਾਡਾ ਜਾਇਜ਼ ਹੁੰਦਾ ਹਨਾ ਰੇਟ ਵੀ?
ਹਾਂ, ਕੋਈ ਬਾਹਲਾ ਆਪਣਾ ਉਹ ਨਹੀਂ ਹੁੰਦਾ ਹੈਗਾ ਕਿ ਠੀਕ ਹੁੰਦਾ ਆਪਣਾ ਰੇਟ।
ਹੂੰ ਰੇਟ ਵੀ। ਹੂੰ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਹਾਂ, ਕੋਈ ਬਾਹਲਾ ਉਹ ਨਹੀਂ ਹੁੰਦਾ ਵੱਡੇ ਨਹੀਂ। ਨਾਮ ਵੀਰੇ ਦਵਿੰਦਰ ਸਿੰਘ ਆ ਮੇਰਾ, ਪਿੰਡ ਢਿਲਮਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਆਪਣੀ।
ਹੂੰ ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਵੀਰੇ ਆਪਣਾ ਸੁਖਪੁਰਾ, ਇੱਥੋਂ ਆਪਣਾ ਚਾਰ ਕਿਲੋਮੀਟਰ ਆ ਤੇ ਪੰਜ ਕਿਲੋਮੀਟਰ ਆਪਾਂ ਨੂੰ ਤਪਾ ਸ਼ਹਿਰ ਪੈਂਦਾ ਗਾ।
ਠੀਕ ਹੈ ਵੀਰੇ, ਠੀਕ ਆ।
ਹਾਂ ਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ।
ਹੂੰ ਠੀਕ ਆ।
ਹਾਂਜੀ
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਹਾਂਜੀ। ਇਹ ਵੀਰੇ ਪਹਿਲਣ ਬੱਚੀ ਹੈਗੀ।
ਠੀਕ ਆ, ਪਲੂਣ ਸੂੰਦੀ ਹੈਗੀ।
ਹਾਂਜੀ, ਥੋੜਾ ਡਰਦੀ ਆ ਤੇ ਭਲੂਣ ਬੱਚੀ ਆ। ਹਾਂ, ਪਹਿਲਣ ਬੱਚੀ ਆ ਇਹ।
ਹੂੰ
ਤੇ ਇਹਦਾ ਮਤਲਬ ਕਿ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਵੀਹ ਤਰੀਕ ਨੂੰ ਦਿਨ ਪੂਰੇ ਆ।
ਹਾਂ, ਵੀਹ ਤਰੀਕ ਨੂੰ ਦਿਨ ਪੂਰੇ ਨੇ।
ਹੂੰ ਮੈਂ ਕਹਣਾ ਬਾਈ ਕਿਆ ਬਾਤਾਂ ਗਈਆਂ, ਲੇਵਾ ਚੈੱਕ ਕਰ ਲਓ, ਬਹੁਤ ਸੋਹਣਾ ਤੇ ਕਮਾਲ ਦਾ ਲੇਵਾ ਤਿਆਰ ਕਰਦੀ ਆਉਂਦੀ ਆ।
ਤੇ ਮਾੜਾ ਦਿਖਾ ਦਿਓ ਤੁਸੀਂ। ਹਾਂ ਹਾਂ
ਕੱਲਾ ਕੱਲਾ ਥਣ ਬਾਈ, ਨਿਖੜਮਾ ਥਣ, ਪੂਰੀ ਵਿੱਥੀ ਥਣ ਲੱਗਿਆ ਵਾ।
ਹਾਂ,
ਜਿੰਨਾ ਆਪਾਂ ਗੱਲ ਕਰੀਏ ਲੇਵਾ ਮਗਰ ਨੂੰ ਆ ਨਾ ਕਰਮ ਵਾਲੀ ਦਾ, ਉਨਾ ਹੀ ਮੂਹਰ ਨੂੰ ਆ। ਜੇ ਥਣਾਂ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਲੱਗਿਆ ਬਾਈ, ਹਨਾ।
ਪੂਰਾ ਸੋਹਣਾ ਬਾਈ, ਮੁੱਠੀ ਵਾਲਾ ਥਣ ਕੱਢੂਗੀ ਇਹ ਸੂਕੇ।
ਹੂੰ ਬਾਕੀ ਬਾਈ ਜੇ ਕੱਦ ਵਿੱਡ ਤੇ ਪ੍ਰਿੰਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਮੂੰਹੋਂ ਬੋਲਾਂ ਦੀ ਮੈਂ ਕਹਣਾ ਹੂੰ ਫੁੱਲ ਬਰੀਡ ਦੇ।
ਹਾਂ, ਪੂਰੀ ਮਤਲਬ ਕਿ ਵੀਰੇ ਇਹ ਫੁੱਲ ਬਰੀਡ ਦੇ ਵਿੱਚ ਬੱਚੀ ਹੈਗੀ। ਦੁੱਧ ਵੀ ਇਹਨੇ ਬੱਚੀ ਨੇ ਪੱਚੀ ਲੀਟਰ ਦੇ ਕਰੀਬ ਦੇਣਾਗਾ।
ਠੀਕ ਹੈ ਵੀਰੇ,
ਹਾਂ, ਬਾਈ ਲੀਟਰ ਦੀ ਤਾਂ ਆਪਾਂ ਗਾਰੰਟੀ ਦਿੰਨੇ ਆ ਇਸ ਬੱਚੀ ਦੀ।
ਠੀਕ ਆ।
ਹਾਂ ਜੀ, ਬਾਕੀ ਅਗਲੀ ਦੀ ਸੇਵਾ ਗੀ, ਇਹਨੂੰ ਵਧਾ ਵੀ ਸਕਦਾਗਾ ਤੇ ਘਟਾ ਵੀ ਸਕਦਾ।
ਬਾਈ ਕਹਿੰਦਾ ਵੀ ਹੂੰ ਹੂੰ
ਵੈਸੇ ਇਹ ਦੁੱਧ ਬਾਈ ਤੇਈ ਲੀਟਰ ਤਾਂ ਖੁੱਲਾ ਦੇਊਗੀ, ਪੱਚੀ ਲੀਟਰ ਦੇ ਕਰੀਬ ਦੁੱਧ ਦੇਣਾ ਇਹਨੇ ਬੱਚੀ ਨੇ।
ਠੀਕ ਆ ਵੀਰੇ, ਠੀਕ ਆ। ਜਾਂ ਬਾਈ ਠੀਕ ਆ।
ਹਾਂ, ਢੀਲ ਠੰਡੀ ਆ, ਕੋਈ ਦਿੱਕਤ ਨਹੀਂ।
ਜੇ ਆਪਾਂ ਲੇਵੇ ਦੀ ਗੱਲ ਕਰੀਏ ਬਾਈ, ਤਾਹਾਂ ਤੱਕ ਲੈ ਗਈ ਹਨਾ।
ਹਾਂ ਜੀ, ਖੋਲ ਕੇ। ਹਾਂ ਜੀ, ਹਜੇ ਵੀਰੇ ਵੀਹ ਤਰੀਕ ਨੂੰ ਦਿਨ ਪੂਰੇ ਨੇ ਇਹਦੇ ਤੇ ਪੂਰਾ ਬਣ ਕੇ ਸੂਣਾ ਬੱਚੀ ਨੇ।
ਉਸ ਹਿਸਾਬ ਨਾਲ ਮੈਂ ਕਹਣਾ ਬਾਈ ਇੱਕ ਗੱਲ ਐ ਲਾ ਲਓ, ਫਸ ਕੇ ਸੂਣਾ ਜਮਾ ਹਨਾ।
ਹਾਂ, ਪੂਰਾ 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 ਜੀ, ਹਜੇ ਤਾਂ ਭਲਾ ਕਰੀ ਜਾਂਦੀ ਹੈ ਬੱਚੀ।
ਤੋੜ ਦੋ ਬਾਈ। ਲੈ ਬਾਈ ਪ੍ਰਿੰਟ ਚੈੱਕ ਕਰ ਲਓ, ਸਨੱਖ ਹੋਣਾ ਨਾ ਜੇ ਆਪਾਂ ਗੱਲ ਕਰੀਏ ਫੁੱਲ ਆ ਵੈੜ ਚ,
ਹਾਂ, ਮੇਰਾ ਛੇ ਫੁੱਟ ਕੱਦ ਹੈਗਾ ਤੇ ਆ ਦੇਖ ਲਓ ਤੁਸੀਂ, ਮੇਰੇ ਲਵੇ ਜੀ ਹੈ।
ਤੁਹਾਡੇ ਬਰੋਬਰ ਆਉਂਦੀ ਆ। ਹੂੰ ਜਮਾ ਤੁਹਾਡੇ ਬਰੋਬਰ ਜਾਂਦੀ ਆ ਹਨਾ।
ਹਾਂ
ਬਾਕੀ ਤੋਰਾ ਚੈੱਕ ਕਰ ਲਓ, ਚਮਕ ਚਮਕ ਬਾਈ ਫੁੱਲ ਆ, ਕਿਸੇ ਪੱਖ ਤੋਂ ਅਤਰਾ ਨਹੀਂ ਹਨਾ।
ਬਾਈ, ਪੂਰੀ ਚੰਗੀ ਬੱਚੀ ਆ, ਫਾਰਮ ਦੀ ਬੱਚੀ ਆ ਇਹ।
ਹੂੰ ਠੀਕ ਆ।
ਹਾਂ, ਕੱਲਾ ਸਿੰਗ ਹੈਗਾ ਬਸ, ਸਿੰਗ ਅਗਲੇ ਨੇ ਦਗਾਉਣ ਵੀ ਕਈ ਵਾਰੀ ਅਗਲਾ ਕੋਈ ਕਰ ਜਾਂਦਾ ਹੁੰਦਾ ਕੋਲ ਹਨਾ, ਤੇ ਉਹ ਕੋਈ ਦਿੱਕਤ ਨਹੀਂ ਹੈਗੀ ਬੱਚੀ 'ਚ।
ਕੱਲਾ ਸਿੰਗ ਜ਼ਰੂਰ ਆ ਵੀਰੇ ਹਨਾ। ਹੂੰ ਠੀਕ ਆ ਵੀਰੇ।
ਹੈ ਪੁੱਤ ਆ
ਬਾਕੀ ਆਪਾਂ ਬਈ ਇੱਕ ਵਾਰੀ ਫੇਰ ਤੋਂ ਚੈੱਕ ਕਰਾ ਦਿੰਦੇ ਹਾਂ। ਜੇ ਲੇਵੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਗਾ, ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਥਣਾਂ ਦੀ ਕੁਆਲਿਟੀ ਬਾਈ ਬਹੁਤ ਸੋਹਣੀ ਆ ਹਨਾ।
ਬਾਈ, ਪੂਰੀ ਫੁੱਲ ਕੁਆਲਿਟੀ ਆ,
ਹੂੰ ਬਹੁਤ ਚੰਗਾ ਥਣ ਬਾਈ ਤਿਆਰ ਕਰਦੀ ਹੁੰਦੀ ਆ ਕਰਮ ਵਾਲੀ। ਮੈਂ ਕਹਿੰਦਾ ਜਦੋਂ ਸੂਣਾ ਨਾ ਕੋਈ ਹੂੰ ਫੁੱਲ ਵਜੂਦ ਬਣ ਕੇ ਸੂਣਾ ਹਨਾ।
ਪੂਰਾ ਫੁੱਲ ਬਣ ਕੇ ਫਸ ਕੇ ਵਸੂਗੀ ਬਾਈ ਹਜੇ। ਹਾਂ ਹਾਂਜੀ ਹਾਂਜੀ ਵੀਰੇ,
ਬਾਕੀ ਐ ਵੀ ਕਿਸੇ ਪੱਖ ਤੋਂ ਲਿੱਸੀ ਲਾਮੀ ਨੇ, ਨਰੋਈ ਫੁੱਲ ਆ।
ਨਾ ਨਾ ਪਲੀ ਹੋਈ ਸੰਮੀ ਹੋਈ ਬੱਚੀ ਆ ਵੀਰੇ ਇਹ।
ਹੂੰ ਤੇ ਕੀ ਮੁੱਲ ਆ ਬਾਈ ਦਵਿੰਦਰ ਦੇਣ ਲੈਣ ਦਾ?
ਹਾਂ, ਇਹਦਾ ਬਈ ਮੁੱਲ ਕਰਾਉਣ ਨੂੰ ਤਾਂ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਰ ਪਝੱਤਰ ਹਜ਼ਾਰ ਦੀ ਬੱਚੀ ਆਪਾਂ ਦੇਵਾਂਗੇ।
ਹੂੰ ਠੀਕ ਆ, ਮੁੱਲ ਕਰਾਉਣ ਨੂੰ ਅੱਸੀ ਕਰਾ ਲਓ।
ਹਾਂ ਜੀ, ਹਾਂ ਜੀ, ਪਚਾਸੀ ਕਰਾ ਲਓ, ਪਰ ਪਝੱਤਰ ਹਜ਼ਾਰ ਦੀ ਆਪਾਂ ਬੱਚੀ ਦੇ ਦਿਆਂਗੇ।
ਠੀਕ ਆ,
ਬੱਚੀ ਅੱਛਾ ਇਹ ਵੀ ਆ, ਅੱਗੇ ਬੱਚੀ ਇਹ ਬਣਨ ਵਾਲੀ ਬੱਚੀ ਹੈਗੀ, ਗਾਹਾਂ ਨੂੰ ਪੈਂਤੀ ਲੀਟਰ ਤੀਹ ਪਲੱਸ ਦੁੱਧ ਦੇਣਾ ਇਹਨੇ ਬੱਚੀ ਨੇ ਦੂਜੇ ਸੂਏ।
ਠੀਕ ਆ ਬਾਈ। ਹੂੰ, ਠੀਕ ਆ ਵੀਰੇ।
ਹਾਂ, ਪੂਰੀ ਚੰਗੀ ਬੱਚੀ ਹੈ। ਹਾਂ ਜੀ,
ਹੂੰ, ਬਾਕੀ ਜੇ ਹੁਣ ਤੁਸੀਂ ਐ ਚੈੱਕ ਕਰ ਲਓ, ਮਤਲਬ ਕਿ ਲੇਵਾ ਜਿਵੇਂ ਤੁਸੀਂ ਦੱਸ ਰਹੇ ਹੋ ਹਲੇ ਦਿਨ ਪਏ ਆ ਹਨਾ, ਚੈੱਕ ਕਰਾਇਓ ਬਾਈ ਮੜੀਆਂ ਖਿੱਚ ਕੇ।
ਇਹ ਤਾਂ ਢਿੱਲਾਂ ਢੁੱਲਾਂ ਬਹੁਤ ਪਈਆਂ ਵੀਰੇ, ਲਓ ਲਓ, ਇਹ ਤਾਂ ਪੂਰੀਆਂ ਢਿੱਲਾਂ ਪਈਆਂ ਨੇ।
ਲੈ ਬਾਈ ਚੈੱਕ ਕਰ ਲਓ, ਲੇਵਾ ਹਜੇ ਕੱਚਾ ਕੱਚਾ ਆਰਡਰ ਪਿਆ ਹਨਾ।
ਹਾਂ ਜੀ, ਹਜੇ ਪੂਰਾ ਲੈਂਦੀ ਹੈ ਹਜੇ ਦਿਨ ਬੱਚੀ, ਤਾਂ ਕਰਕੇ ਆ।
ਹੂੰ, ਠੀਕ ਆ, ਉਸ ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਲਿਓ।
ਹਾਂਜੀ।
ਇਹ ਨਗ ਸੀਗਾ ਬਾਈ ਭਰਾ ਕੋਲੇ ਇੱਕ, ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਜਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।